ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬ੍ਰੈਡਾਂ ਦੇ ਪਕੌੜੇ, ਬ੍ਰੈਡ ਤਲਾਂਗੇ। ਤੇ ਅੱਜ ਫੇਰ ਮੀਂਹ ਆ ਗਿਆ। ਜਿੱਦਾਂ ਦਾ ਚੁੱਲ੍ਹਾ ਚੌਂਤਰਾ ਬਣਾਇਆ ਬਾਹਰ, ਉਦਾਂ ਦਾ ਮੀਂਹ ਨਹੀਂ ਹਟਦਾ ਗਾ। ਤੇ ਵੇਖੋ ਮੀਂਹ ਕਿੰਨਾ ਪਈ ਜਾਂਦਾ, ਪੂਰਾ ਦੋ ਘੰਟੇ ਹੋ ਗਏ ਪਈ ਜਾਂਦੇ ਨੂੰ ਮੀਂਹ। ਤੇ ਅੱਜ ਫੇਰ ਆਪਾਂ ਅੰਗੀਠੀ ਤੇ ਬਣਾਵਾਂਗੇ। ਤੇ ਆਹ ਵੇਸਣ ਹੈ ਕੌਲੀ, ਇਹਦੇ ਚ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਥੋੜੀ ਜਿਹੀ ਜਮੈਣ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ ਆਪਾਂ, ਜ਼ਿਆਦਾ ਨਾ ਤਾਂ ਕਰੜਾ ਕਰਨਾ ਨਾ ਢਿੱਲਾ ਕਰਨਾ। ਵੀ ਬਹੁਤ ਜ਼ੋਰ ਪਈ ਜਾਂਦਾ ਹੈਗਾ। ਪਹਿਲਾਂ ਇਦੋਂ ਵੀ ਜ਼ੋਰ ਸੀਗਾ, ਹੁਣ ਥੋੜਾ ਜਿਹਾ ਮਾੜਾ ਜਿਹਾ ਘਟਿਆ ਤੇ ਦੋ ਘੰਟੇ ਹੋ ਗਏ ਪਈ ਜਾਂਦੇ ਨੂੰ। ਲਓ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਆਪਾਂ ਵਿੱਚ ਘਿਓ ਪਾਵਾਂਗੇ ਥੋੜਾ ਜਿਹਾ, ਇਹ ਜੰਮਿਆ ਪਿਆ ਗਰਮ ਕਰਾਂਗੇ।
ਥੋੜਾ ਜਿਹਾ ਆਪਾਂ ਦੂਜਾ ਤੇਲ ਪਾਵਾਂਗੇ ਜਿਹਦੇ ਚ ਗੁਲਗੁਲੇ ਕੱਢੇ ਸੀ ਆਪਾਂ। ਘਿਓ ਥੋੜਾ ਜਿਹਾ ਘੱਟ ਹੈ ਤੇ ਆਪਾਂ ਹੁਣ ਤੇਲ ਪਾਵਾਂਗੇ ਕੁਛ। ਜੋ ਤੇਲ ਗਰਮ ਹੋ ਗਿਆ ਤੇਲ, ਤੇ ਆਪਾਂ ਮੁੜ ਕੇ ਵਿੱਚ ਬ੍ਰੈਡ ਤਲਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਬ੍ਰੈਡ ਪਾਵਾਂਗੇ ਵੇਸਣ ਚ ਲਵੇੜ ਕੇ। ਇੱਕ ਇੱਕ ਕਰਕੇ ਪਾਵਾਂਗੇ। ਜੇ ਚੰਗੀ ਤਰ੍ਹਾਂ ਰੜ ਗਿਆ, ਬਰਾਊਨ ਹੋ ਗਿਆ, ਫਿਰ ਆਪਾਂ ਕੱਢਾਂਗੇ। ਲਓ, ਆਪਣਾ ਬ੍ਰੈਡ ਰੜ ਗਿਆ, ਬਰਾਊਨ ਹੋ ਗਿਆ ਤੇ ਐਵੇਂ ਕਰਕੇ ਆਪਾਂ ਦੂਜੇ ਬਣਾ ਲਾਂਗੇ।
ਲਓ, ਬ੍ਰੈਡ ਆਪਣੇ ਸਾਰੇ ਬਣ ਗਏ, ਬਹੁਤ ਵਧੀਆ ਬਣੇ ਐ। ਬ੍ਰੈਡ ਪਕੌੜੇ ਬਹੁਤ ਵਧੀਆ ਬਣੇ ਹੈਗੇ। ਦੇਖੋ ਕਿੱਡੇ ਵਧੀਆ ਬਣੇ ਐ। ਨਾਲ ਸੌਸ ਹੈ, ਸੌਸ ਨਾਲ ਖਾ ਸਕਦੇ ਆ। ਜੇ ਕਿਸੇ ਦਾ ਊਂ ਜੀ ਕਰੇ, ਉਹ ਵੀ ਖਾ ਸਕਦੇ ਆ। ਤੇ ਬਹੁਤ ਵਧੀਆ ਬਣੇ ਆ ਬ੍ਰੈਡ ਪਕੌੜੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।